ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਆ। ਤੇ ਸਵੇਰ ਦੇ ਚੱਲ ਰਹੇ ਆ ਕੰਮਕਾਰ। ਧੁੱਪ ਬਹੁਤ ਸੋਹਣੀ ਲੱਗੀ ਆ ਤੇ ਕਾਫੀ ਮੌਸਮ ਦੇ ਵਿੱਚ ਬਦਲਾਅ ਆਇਆ, ਐਂ ਲੱਗਦਾ ਜਿਵੇਂ ਦੀਵਾਲੀ ਜੀ ਦੇ ਦਿਨ ਆ ਗਏ ਹੁੰਦੇ ਆ। ਤੇ ਟਾਈਮ ਹੋ ਗਿਆ ਸਾਡੇ ਸਵੇਰ ਦਾ 9:30। ਤੇ ਹੁਕਮਨਾਮਾ ਸਾਹਿਬ ਦਰਬਾਰ ਸਾਹਿਬ ਤੋਂ। ਤੇ ਇੱਧਰ ਵਿਰਾਜ ਲੱਗਾ ਹੋਇਆ ਰੋਟੀਆਂ ਪਕਾਉਣ, ਦਿਖਾਉਂਦੇ ਆ ਤੁਹਾਨੂੰ। ਇੱਧਰ ਦੇਖੋ। ਹਾਂਜੀ, ਮੰਮਾ ਨੂੰ ਦਿਓ ਵੇਲਣਾ, ਮੰਮਾ ਨੂੰ ਦਿਓ। ਵਿਰਾਜ, ਅੱਛਾ ਤੁਸੀਂ ਪਕਾਉਣੀਆਂ, ਓ ਵੈਰੀ ਗੁੱਡ, ਫਿਰ ਸਾਨੂੰ ਤਾਂ ਲੋੜ ਨਹੀਂ। ਮੰਮਾ ਕਹਿੰਦੇ ਅੱਜ ਤੋਂ ਬਾਅਦ ਆਪਾਂ ਫ੍ਰੀ ਆ। ਤੇ ਮੈਂ ਇੱਧਰ ਸੋਫੇ ਦੀ ਝਾੜ ਸਫਾਈ ਕਰ ਰਹੀ ਸੀ ਤੇ ਜਸਪ੍ਰੀਤ ਰਸੋਈ ਸਾਫ਼ ਕਰਦੀ ਸੀ ਤੇ ਲੈ ਆਇਆ ਮੇਰੇ ਕੋਲ ਇੱਥੇ ਵੇਲਣਾ ਹਾਲ ਦੇ ਵਿੱਚ ਲੌਬੀ। ਤੇ ਧੁੱਪ ਦੇਖੋ ਤੁਸੀਂ ਬਾਹਰ, ਬਹੁਤ ਜ਼ਿਆਦਾ ਧੁੱਪ ਲੱਗੀ ਹੋਈ ਆ। ਤੇ ਇੱਧਰ ਗਲੋ ਦੀ ਵੇਲ ਦੇ ਪੱਤੇ ਦੇਖੋ ਕਿੱਡੇ ਕਿੱਡੇ ਚੌੜੇ ਹੋ ਗਏ ਆ। ਤੇ ਇੱਧਰ ਆਪਣਾ ਕੜੀ ਪੱਤਾ ਵੀ ਕਾਫੀ ਹੋ ਗਿਆ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਈਏ ਨਵੀਂ, ਆਪਾਂ ਕੀ ਲਾਈ ਆ, ਕੀ ਲਾਇਆ ਨਵਾਂ। ਇਹ ਜੋ ਸਾਹਮਣੇ ਦਿਸ ਰਿਹਾ ਨਾ ਤੁਹਾਨੂੰ, ਇਹ ਉਹ ਵਾਲਾ, ਇਹ ਉਹ ਵਾਲਾ, ਐਂ ਲੱਗਦਾ ਨਾ ਜਿਵੇਂ ਬਾਂਸ ਦੇ ਪੱਤੇ ਹੁੰਦੇ ਆ। ਇਹ ਲਾਇਆ ਸੀ ਜੀ ਆਪਾਂ ਅਦਰਕ, ਤੇ ਅਦਰਕ ਪਿਆ ਉੱਗ। ਤੇ ਹੁਣ ਆਪਾਂ ਲਾ ਤਾਂ ਦੇਖਾਂਗੇ ਅੱਗੇ ਅੱਗੇ ਇਹਦੇ ਕੀ ਰੰਗ ਨੇ, ਨੇੜੇ ਤੋਂ ਦਿਖਾਉਂਦੇ ਆ। ਇਹ ਆ ਦੇਖੋ, ਇਹ ਅਦਰਕ ਆ। ਤੇ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ ਇਹੋ ਜਿਹੀਆਂ ਚੀਜ਼ਾਂ ਦਾ, ਮਤਲਬ ਫਲ ਫਰੂਟ ਵਾਲੇ ਦਰਖਤ ਜਾਂ ਹੋਰ ਫੁੱਲ ਬੂਟੇ ਲਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਆ। ਤੇ ਇੱਧਰ ਆਪਾਂ ਅਜਵਾਇਣ ਦਾ ਬੂਟਾ ਜਿਹੜਾ ਕਾਫੀ ਹਲਕਾ ਕਰਤਾ, ਹੌਲਾ ਕਰਤਾ ਕੱਟ ਕੱਟ ਕੇ, ਕਾਫੀ ਭੈਣ ਭਰਾਵਾਂ ਨੂੰ ਆਪਾਂ ਦੇਤੀ। ਤੇ ਮਨਪ੍ਰੀਤ ਆਪਦੇ ਜੋਬ 'ਤੇ ਲੈ ਗਿਆ ਸੀਗਾ, ਉੱਥੇ ਆਪਦੇ ਨਾਲ ਦੇ ਭੈਣ ਭਰਾਵਾਂ ਨੂੰ ਵੀ ਉਹਨੇ ਦੇ ਤੇ। ਤੇ ਇੱਧਰ ਆਪਣਾ ਅੰਬ ਦਾ ਅਚਾਰ ਪਿਆ ਧੁੱਪੇ। ਤੇ ਜੇ ਕਿਸੇ ਨੇ ਇਹ ਲਾਉਣੀ ਹੋਵੇ ਅਜਵਾਇਣ ਹੈ ਨਾ, ਲਾਉਣੀ ਕਿਵੇਂ ਆ, ਇਹਦੀ ਇੱਕ ਟਾਹਣੀ ਕੱਟ ਕੇ, ਜਿਹੜੀ ਥੋੜ੍ਹੀ ਜਿਹੀ ਪੱਕੀ ਹੋਵੇ ਟਾਹਣੀ, ਤੇ ਉਹ ਤੁਸੀਂ ਪਾਣੀ ਦੇ ਵਿੱਚ ਪਾ ਕੇ ਰੱਖ ਦੇਣੀ ਆ। ਤੇ ਇਹਦੀਆਂ ਆਪਦੇ ਆਪ ਹੀ ਫਿਰ ਜੜ੍ਹਾਂ ਨਿਕਲ ਆਉਂਦੀਆਂ। ਆਵੇ ਮੈਂ ਹੁਣ ਇਹਦੇ 'ਚ ਰੱਖੀ ਆ ਇੱਕ ਹੋਰ ਪਾ ਕੇ, ਤੇ ਆਪਦੇ ਆਪ ਇਹਦੀਆਂ ਜੜ੍ਹਾਂ ਨਿਕਲ ਆਉਂਦੀਆਂ। ਜਦੋਂ ਜੜ੍ਹਾਂ ਨਿਕਲ ਆਉਂਦੀਆਂ ਤਾਂ ਫਿਰ ਇਹਨੂੰ ਤੁਸੀਂ ਉਦੋਂ ਮਿੱਟੀ ਦੇ ਵਿੱਚ ਲਾ ਦਿਓ। ਤੇ ਇੱਧਰ ਆਪਣਾ ਐਲੋਵੀਰਾ ਵੀ ਸੋਹਣਾ ਤੁਰ ਪਿਆ, ਮਨੀ ਪਲਾਂਟ। ਤੇ ਬਹੁਤ ਜ਼ਿਆਦਾ ਸੋਹਣਾ ਮੌਸਮ, ਐਂ ਲੱਗਦਾ ਵੀ ਜਿਵੇਂ ਦੀਵਾਲੀ ਦੇ ਦਿਨ ਜੇ ਆ ਗਏ ਹੁੰਦੇ ਆ, ਬੜਾ ਸੋਹਣਾ, ਤੇ ਕੰਮ ਕਰਨ ਨੂੰ ਬੜਾ ਦਿਲ ਕਰਦਾ। ਤੇ ਇੱਧਰ ਵਿਰਾਜ ਸਿੰਘ ਸਾਰੇ ਕੰਮ ਦਾ ਵਿਰਾਜ ਸਿੰਘ ਕਰੀ ਜਾਂਦਾ, ਤੇ ਆਹ ਰੱਖ ਤਾਂ ਲਿਆ ਕੇ ਵੇਲਣਾ। ਇੱਧਰ ਆਪਾਂ ਕਰਦੇ ਪਏ ਸਫਾਈਆਂ।
ਵਿਰਾਜ ਸਿੰਘ, ਚਲੋ ਉਤਰੋ, ਸੋਫਾ ਝਾੜ ਗਏ ਆਪਾਂ। ਉਤਰੋ ਥੱਲੇ, ਸੋਫਾ ਝਾੜ ਗਏ। ਆ ਜਾਓ, ਆ ਜਾਓ, ਆ ਜਾਓ, ਸੋਫਾ ਝਾੜ ਗਏ। ਸੋਹਣਾ। ਤੇ ਵਿਰਾਜ ਸਿੰਘ ਨੇ ਤੇ ਵਿਰਾਜ ਸਿੰਘ ਦੇ ਪਾਪਾ ਨੇ ਜਾਣਾ ਹੈ ਸ਼ਾਪਿੰਗ ਕਰਨ। ਤੇ ਕੀ ਸ਼ਾਪਿੰਗ ਕਰਕੇ ਲਿਆਉਂਦੇ ਆ। ਹਾਂਜੀ, ਸ਼ਾਪਿੰਗ ਕਰਨ ਜਾਣਾ ਵਿਰਾਜ ਸਿੰਘ ਨੇ। ਇੱਧਰ ਜਸਪ੍ਰੀਤ ਕੀ ਲੱਗੀ ਆਉਂਦੀ ਕਰਨ? ਕੀ ਕਰਤਾ ਉਹ?
ਬੋਤਲਾਂ ਮੋਬਾਈਲ ਤੇ।
ਤੇ ਉਹ ਗੁੜ ਧਰਤਾ?
ਮੇਰੇ ਵੱਲ ਨਾ ਕਰੇ ਨਾ।
ਨਹੀਂ।
ਮੇਰੇ ਵਾਲ ਵੂਲ ਖਿਲਰੇ।
ਨਹੀਂ ਨਹੀਂ, ਮੈਂ ਦੂਜਾ ਨਹੀਂ, ਉਹ ਨਹੀਂ ਕਰਦੀ ਉਹ। ਹਾਂ, ਇਹ ਤਾਂ ਬੰਦ। ਇੱਧਰ ਜਸਪ੍ਰੀਤ ਨੇ ਲੱਗ ਗਈ ਦਹੀਂ ਬਣਾਉਣ ਤੇ ਆਪਾਂ ਅੱਜ ਬਣਾਵਾਂਗੇ ਗੁੜ ਵਾਲੇ ਚੌਲ। ਇੱਧਰ ਵਿਰਾਜ ਦਾ ਪਾਣੀ ਬੋਇਲ ਹੋ ਗਿਆ, ਸ਼ੀਸ਼ੀਆਂ ਉਬਲ ਰਹੀਆਂ। ਤੇ ਅੱਜ ਸਾਡੇ ਫੇਰ 23 ਤਰੀਕ ਆ, ਅੱਜ ਬੰਦ ਹੋਣੀ ਆ ਗੈਸ ਫੇਰ, ਹੁਣੇ ਇੰਤਜ਼ਾਮ ਕਰਕੇ ਰੱਖ ਲੈਂਦੇ ਆ। ਤੇ ਬੁੜੀਆਂ ਨੂੰ ਖਾਣੇ ਦਾਣੇ ਦਾ ਕਿੰਨਾ ਫਿਕਰ ਹੁੰਦਾ। ਸਵੇਰੇ ਖਾ ਲਓ ਦੁਪਹਿਰ ਦਾ ਫਿਕਰ, ਤੇ ਦੁਪਹਿਰੇ ਖਾ ਲਓ ਸ਼ਾਮਾਂ ਦਾ ਫਿਕਰ, ਤੇ ਸ਼ਾਮਾਂ ਨੂੰ ਫੇਰ ਇੱਕ ਦੂਜੇ ਨੂੰ ਪੁੱਛਣ ਲੱਗ ਜਾਈਦਾ ਵੀ ਸੁਬਾਹ ਆਪਾਂ ਕੀ ਬਣਾਉਣਾ, ਹਨਾ। ਤੇ ਬੁੜੀਆਂ ਦੀ ਸਾਰੀ ਉਮਰ ਰਸੋਈ 'ਚ ਹੀ ਲੰਘ ਜਾਂਦੀ ਹੈ ਇਦਾਂ ਹੀ। ਤੇ ਹਜੇ ਕਹਿ ਦਿੰਦੇ ਆ ਵੀ ਬੁੜੀਆਂ ਵਿਹਲੀਆਂ, ਹਨਾ। ਪਰ ਵਿਹਲੀਆਂ ਵੁਹਲੀਆਂ ਤਾਂ ਕੋਈ ਨਹੀਂ, ਐਵੇਂ ਇਹ ਤਾਂ ਇੱਕ ਗੱਲ ਹੀ ਆ। ਬੁੜੀਆਂ ਨੂੰ ਤਾਂ ਸਗੋਂ ਜ਼ਿਆਦਾ ਕੰਮ ਪੈਂਦੇ ਆ। ਤੇ ਵਿਰਾਜ ਸਿੰਘ ਦਾ ਪ੍ਰਬੰਧ ਕਰਤਾ ਆਪਾਂ, ਬਾਰੀਆਂ ਖੋਲ੍ਹਦਾ ਸੀ, ਆ ਲੋਕ ਲਾਤੇ, ਆ ਲੋਕ ਲਾਤੇ ਆ, ਹੁਣ ਇਹ ਖੋਲ੍ਹ ਨਹੀਂ ਸਕਦਾ। ਮੱਥਾ ਤਾਂ ਬਥੇਰਾ ਮਾਰਦਾ, ਬਥੇਰੀ ਕੋਸ਼ਿਸ਼ ਕਰਦਾ ਕਿ ਖੁੱਲ੍ਹ ਜਾਣ। ਵਿਰਾਜ, ਕੀ ਲਾਤਾ ਪਾਪੇ ਨੇ? ਪਾਪੇ ਨੇ ਲੋਕ ਲਾਤੇ ਲਿਆ ਕੇ, ਇੱਕ ਉਧਰ ਲਾਤਾ, ਉਧਰ ਕੱਚ ਕੁੱਚ ਦਾ ਸਮਾਨ ਆ, ਇੱਧਰ ਵੀ ਲਾਤਾ ਤੇ ਇੱਕ ਇੱਧਰ ਲਾਤਾ। ਹੁਣ ਇਹ ਖੋਲ੍ਹ ਨਹੀਂ ਸਕਦਾ, ਬਸ ਇਦਾਂ ਹੀ, ਬਸ ਇੰਨੀ ਕੁ ਖੁੱਲ੍ਹਦੀ ਆ ਤੇ ਫਿਰ ਹਟ ਜਾਂਦਾ ਵੀ ਨਹੀਂ ਖੁੱਲ੍ਹ ਰਿਹਾ।
ਜੀ।
ਹਾਂ, ਇਹ ਪ੍ਰਬੰਧ ਕਰਤਾ ਵਿਰਾਜ ਦੇ ਪਾਪੇ ਨੇ, ਕਿਉਂਕਿ ਚੀਜ਼ਾਂ ਸਿੱਟਦਾ ਕੱਢ ਕੱਢ ਕੇ। ਤੇ ਬਾਕੀ ਜਿਵੇਂ ਕੋਈ ਹੋਰ ਚੀਜ਼, ਘਿਓ ਘਿਓ ਪਿਆ। ਹਾਂਜੀ, ਪਾਪਾ ਨੇ ਬਾਰੀਆਂ ਬੰਦ ਕਰਤੀਆਂ, ਨਹੀਂ ਵੇਖ ਸਕਦੇ, ਖੋਲ੍ਹ ਸਕਦੇ ਹੁਣ ਤੁਸੀਂ। ਅੱਛਾ, ਇੱਧਰ ਦੇਖੋ, ਇੱਧਰ ਦੇਖੋ। ਇਹ ਟਰਾਈ ਕਰਦਾ ਪਿਆ ਵਾ ਵੀ ਕਿਸੇ ਪਾਸੇ ਦੀ ਖੁੱਲ੍ਹਦੀ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੇ ਪੰਜਾਬ ਦੀਆਂ ਖਬਰਾਂ ਸੁਣ ਸੁਣ ਕੇ ਬੜਾ ਮਨ ਦੁਖੀ ਹੁੰਦਾ ਹੈ ਨਾ, ਵੀ ਕੀ ਕੁਛ ਹੋਈ ਜਾਂਦਾ ਸਾਡੇ ਪੰਜਾਬ ਦੇ ਵਿੱਚ। ਇੱਕ ਪਾਸੇ ਹੜ੍ਹ ਆਈ ਜਾਂਦੇ ਆ, ਇੱਕ ਪਾਸੇ ਧੀਆਂ ਨਾਲ ਧੱਕਾ ਹੋਈ ਜਾਂਦਾ। ਤੇ ਕੱਲ੍ਹ ਖਬਰ ਸੁਣੀ ਹੈ ਨਾ, ਜਸਵਿੰਦਰ ਭੱਲਾ ਜੀ ਚੜ੍ਹਾਈ ਕਰ ਗਏ। ਤੇ ਉਹ ਵੀ ਇੱਕ ਪੰਜਾਬੀਆਂ ਦੀਆਂ ਫਿਲਮਾਂ ਦੀ ਸ਼ਾਨ ਸੀਗੇ। ਉਹਨਾਂ ਤੋਂ ਬਿਨਾਂ ਜਿਵੇਂ ਕਿ ਫਿਲਮਾਂ ਦੇ ਵਿੱਚ ਰੌਣਕ ਹੀ ਨਹੀਂ ਸੀ ਹੁੰਦੀ।
ਜਿਵੇਂ ਪਰਮਾਤਮਾ ਨੇ ਲਿਖੇ, ਜਿੰਨੇ ਸਵਾਸ ਲਿਖੇ ਆ ਹਨਾ, ਤੇ ਉਨੇ ਹੀ ਭੋਗਣੇ ਆ। ਤੇ ਹੁਣ ਆਪਾਂ ਕਰਦੇ ਆ ਕੰਮ ਕਾਰ। ਬਸ ਸਾਡੇ ਜਾਣੀ ਆ ਗੈਸ 10 ਵਜੇ, 10 ਵਜੇ ਗੈਸ ਬੰਦ ਹੋ ਜਾਣੀ ਆ ਤੇ ਫਿਰ ਆਪਾਂ ਉਨੀ ਦੇਰ ਆਪਦੇ ਕੰਮ ਧੰਦੇ ਕਰ ਲਈਏ। ਚਲੋ ਠੀਕ ਆ ਜੀ, ਵੀਡੀਓ ਵਧੀਆ ਲੱਗਦੀਆਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ ਤੇ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਸਾਡੀਆਂ ਵੀਡੀਓਜ਼ ਦੇਖਦੇ ਹੋ, ਤੇ ਇੰਨੇ ਨਾਲ ਹੌਸਲਾ ਮਿਲਦਾ, ਹੋਰ ਕੋਈ ਗੱਲ ਨਹੀਂ ਹੁੰਦੀ, ਹੌਸਲਾ ਮਿਲਦਾ। ਚਲੋ thank you ਸਾਰਿਆਂ ਦਾ, ਜਿਉਂਦੇ ਵਸਦੇ ਰਹੋ। ਮੈਨੂੰ ਦੇ ਦਿਓ ਸੋਫਾ।
ਮੰਮਾ, ਨੀਕਰ ਲਾਇਓ ਮਾੜੀ ਜੀ।
ਮੈਨੂੰ ਦੇ ਦਿਓ ਵਿਰਾਜ, ਮੈਂ ਤਾਂ ਅੰਦਰ ਰੱਖਿਆ ਸੀ ਲੁਕੋ ਕੇ ਇਹ ਤੋਂ।